ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਦੋਂ ਝੋਨਾ ਗੋਭ ਚੋਂ ਬਾਹਰ ਆਉਂਦਾ ਹੈਗਾ ਅਤੇ ਨਿਸਾਰਾ ਲੈਂਦਾ ਹੈਗਾ, ਨਿਸਾਰਾ ਲੈਣ ਤੋਂ ਬਾਅਦ ਇਸ ਤਰ੍ਹਾਂ ਮੂੰਜਰਾਂ ਚਿੱਟੀਆਂ ਹੁੰਦੀਆਂ ਨੇ। ਇਹ ਬਾਸਮਤੀ ਕਿਸਮਾਂ 'ਚ ਵੀ ਹੁੰਦੀਆਂ ਨੇ ਅਤੇ ਪਰਮਲ ਕਿਸਮਾਂ 'ਚ ਵੀ ਹੁੰਦੀਆਂ ਨੇ, ਭਾਵੇਂ ਛੱਬੀ ਹੈ, ਭਾਵੇਂ ਆਪਣੀ ਇੱਕ ਸੌ ਇਕੱਤੀ ਬੱਤੀ ਆ ਜਾਂ ਕੋਈ ਪੀ ਆਰ ਹੋਰ ਕਿਸਮ ਹੈ, ਹੈ ਨਾ। ਅਤੇ ਇਸ ਤਰ੍ਹਾਂ ਆਪਾਂ ਨੂੰ ਮੁੰਜਰਾਂ ਚਿੱਟੀਆਂ ਨਜ਼ਰ ਆਉਂਦੀਆਂ ਨੇ। ਪਹਿਲੀ ਗੱਲ ਤਾਂ ਕਿਸਾਨਾਂ ਦਾ ਜ਼ਿਆਦਾ ਸਵਾਲ ਇਹੀ ਬਣ ਜਾਂਦਾ ਵੀ ਬਾਈ ਮੈਂ ਫਲਾਨੀ ਕੰਪਨੀ ਦੀ ਗੋਭ ਦੀ ਸੁੰਡੀ ਅਤੇ ਪੱਤਾ ਲਪੇਟ ਸੁੰਡੀ ਵਾਲੀ ਸਪਰੇਅ ਕੀਤੀ ਸੀ, ਸਪਰੇਅ ਕਰਨ ਤੋਂ ਪੰਜ ਛੇ ਕੁ ਦਿਨ ਬਾਅਦ ਬਾਈ ਮੈਨੂੰ ਮੁੰਜਰਾਂ ਚਿੱਟੀਆਂ ਦਿਖਾਈ ਦੇਣ ਲੱਗ ਗਈਆਂ। ਜਿਹੜੀ ਇਹ ਮੁੰਜਰ ਚਿੱਟੀ ਹੈ ਨਾ ਬਾਈ, ਜਦੋਂ ਤੁਹਾਡਾ ਝੋਨਾ ਗੋਭ ਦੇ ਵਿੱਚ ਹੁੰਦਾ ਹੈ ਨਾ, ਇਸ 'ਤੇ ਹਮਲਾ ਇਸ ਤਰ੍ਹਾਂ ਜਿਹੜਾ ਗੋਭ ਦੀ ਸੁੰਡੀ ਹੁੰਦੀ ਹੈ ਨਾ, ਇੱਥੋਂ ਆਦੇ ਹਮਲਾ ਕੀਤਾ ਹੋਇਆ, ਇਹ ਗੋਭ ਸਮੇਂ ਕਰਦੀ ਹੈ। ਮੁੰਜਰ ਜਦੋਂ ਬਾਹਰ ਆਉਣ ਲੱਗਦੀ ਹੈ ਹੈ ਨਾ, ਆਹ ਦੇਖ ਲਓ, ਆਹ ਮੁੰਜਰ ਵਿੱਚ ਸੀ ਹੈ ਨਾ, ਇਹ ਜਦੋਂ ਮੁੰਜਰ ਵਿੱਚ ਸੀਗੀ ਉਦੋਂ ਮਤਲਬ ਸੁੰਡੀ ਨੇ ਇਹਦੇ ਉੱਪਰ ਹਮਲਾ ਕੀਤਾ ਅਤੇ ਥੱਲੋਂ ਪਹਿਲਾਂ ਹੀ ਖਾਧਾ ਹੋਇਆ ਸੀਗਾ, ਠੀਕ ਹੈ। ਫਿਰ ਆਪਾਂ ਵੀ ਕਹਿ ਦਿੰਦੇ ਬਾਈ ਸਾਡੇ ਤਾਂ ਫਲਾਨੀ ਦਵਾਈ ਨੇ ਰਿਜ਼ਲਟ ਨਹੀਂ ਦਿੱਤਾ, ਕਿਉਂਕਿ ਗੋਭ ਦੀ ਸੁੰਡੀ ਦਾ ਇਹ ਨਹੀਂ ਹੁੰਦਾ ਅੱਜ ਆਪਾਂ ਨੇ ਕਰ ਲਈ ਵੀ ਆਪਣੇ ਮੁੰਜਰਾਂ ਨਹੀਂ ਸੁੱਕਣਗੀਆਂ। ਜੇ ਤੁਹਾਡੇ ਪੰਦਰਾਂ ਦਿਨ ਪਹਿਲਾਂ, ਦਸ ਦਿਨ ਪਹਿਲਾਂ ਅਟੈਕ ਸੀ, ਤੁਸੀਂ ਪੰਜ ਦਿਨ ਬਾਅਦ ਜਾਂ ਉਸ ਤੋਂ ਵੀ ਬਾਅਦ ਕਈ ਵਾਰ ਹੁੰਦਾ ਆਪਾਂ ਸਪਰੇਅ ਕਰਨ ਤੋਂ ਤਿੰਨ ਚਾਰ ਦਿਨ ਬਾਅਦ ਕਹਿੰਦੇ ਬਾਈ ਮੁੰਜਰਾਂ ਚਿੱਟੀਆਂ ਹੋ ਗਈਆਂ। ਇਹ ਮੁੰਜਰਾਂ ਦੇ ਅਟੈਕ ਗੋਭ ਦੀ ਸੁੰਡੀ ਨੇ ਗੋਭ ਭਰਨ ਸਮੇਂ ਕੀਤਾ ਸੀਗਾ, ਠੀਕ ਹੈ। ਕਾਫੀ ਕਾਰਨ। ਦੂਸਰਾ ਕਾਰਨ ਰਹਿ ਸਕਦਾ ਐਨ ਪੀ ਕੇ ਦੀ ਕਮੀ, ਜਿਹਦੇ ਵਿੱਚ ਤੁਹਾਡਾ ਪੋਟਾਸ਼ ਵੀ ਆਉਂਦਾ, ਠੀਕ ਹੈ, ਉਹਦੇ ਵਿੱਚ ਬੋਰੋਨ ਤੱਤ ਵੀ ਆਉਂਦਾ, ਠੀਕ ਹੈ। ਅਤੇ ਪਹਿਲਾਂ ਆਪਾਂ ਖੁਰਾਕੀ ਤੱਤ ਕਿੰਨੇ ਕੁ ਦਿੱਤੇ ਹੈਗੇ ਆ। ਜਦੋਂ ਆਪਣੇ ਕਿਸਾਨ ਭਰਾ ਝੋਨਾ ਲਾਉਣ ਤੋਂ ਬਾਅਦ ਕਹਿੰਦੇ ਬਾਈ ਸਾਡੇ ਤਾਂ ਪੋਟਾਸ਼ ਵਾਧੂ ਹੈ ਜ਼ਮੀਨ ਦੇ ਵਿੱਚ, ਠੀਕ ਹੈ, ਸਾਡੇ ਜਿੰਕ ਵਾਧੂ ਹੈ ਜ਼ਮੀਨ ਦੇ ਵਿੱਚ, ਠੀਕ ਹੈ, ਹੋਰ ਵੀ ਕਾਫੀ ਕਹਿੰਦਾ ਯਾਰ ਸਾਡੇ ਕਮੀ ਕਾਸੀ ਨਹੀਂ, ਅਸੀਂ ਤਾਂ ਇਕੱਲੀ ਯੂਰੀਆ ਪਾਉਂਦੇ ਹਾਂ। ਅਤੇ ਜਦੋਂ ਝੋਨਾ ਨਿੱਸਰ ਜਾਂਦਾ ਬਾਈ, ਪ੍ਰੋਬਲਮਾਂ ਆ ਰਹੀਆਂ ਨੇ, ਅੱਧੀ ਮੁੰਜਰ ਦਾ ਜਿਹੜਾ ਪੋਲੀਨੇਸ਼ਨ ਪ੍ਰੋਪਰ ਹੋ ਰਿਹਾ, ਛਿਲਕਾ ਜਿਹੜਾ ਉਹਦਾ ਸਕੈਪਲੇਟ ਹੈਗਾ ਉਹਦੇ ਵਿੱਚ ਦਾਣਾ ਪ੍ਰੋਪਰ ਬਣਿਆ ਹੋਇਆ ਅਤੇ ਅੱਧੀ ਮੁੰਜਰ ਦੇ ਵਿੱਚ ਦਾਣਾ ਨਹੀਂ ਬਣਿਆ ਹੋਇਆ। ਉਹ ਗੋਭ ਦੀ ਸਮੱਸਿਆ ਜਿਹੜੀ ਨਹੀਂ ਹੈਗੀ, ਉਹ ਸਮੱਸਿਆ ਹੈਗੀ ਆ ਆਪਣੀ ਐਨ ਪੀ ਕੇ ਦੀ ਤਾਕਤ ਦੀ। ਜਦੋਂ ਦੇਖੋ ਬਈ ਤਾਪਮਾਨ ਉੱਚ ਤਾਪਮਾਨ ਹੁੰਦਾ ਹੈ ਨਾ, ਕਦੇ ਮਤਲਬ ਟੈਂਪਰੇਚਰ ਘੱਟ ਗਿਆ, ਕਦੇ ਟੈਂਪਰੇਚਰ ਵੱਧ ਗਿਆ। ਜਿਹੜਾ ਆਪਾਂ ਪੋਟਾਸ਼ ਕਰਦੇ ਹਾਂ ਹੈ ਨਾ, ਚਾਹੇ ਪੋਟਾਸ਼ ਲਾ ਲਈਏ, ਚਾਹੇ ਆਪਾਂ ਬੋਰੋਨ ਤੱਤ ਲਾ ਲਈਏ, ਆਪਾਂ ਕਰਦੇ ਇਹਦੇ ਲਈ ਹੁੰਦੇ ਹਾਂ ਵੀ ਆਪਣੀ ਫਸਲ ਨੂੰ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਨਾ ਆਵੇ, ਫਸਲ ਦੇ ਵਿੱਚ ਤਾਕਤ ਬਣੀ ਰਹੇ, ਜਿੰਨੀ ਜ਼ਮੀਨ ਦੇ ਵਿੱਚ ਖੁਰਾਕ ਜਮ੍ਹਾਂ ਹੈਗੀ ਹੈ, ਪੋਟਾਸ਼ ਅਤੇ ਬੋਰੋਨ ਉਸ ਤੱਤ ਖੁਰਾਕ ਨੂੰ ਜਿਹੜਾ ਉਹਨਾਂ ਤੱਤਾਂ ਨੂੰ ਬੂਸਟ ਕਰਦਾ ਅਤੇ ਫਸਲ ਦੇ ਤੱਕ ਲੈ ਜਾਂਦਾ ਗੋਭ ਸਮੇਂ ਅਤੇ ਨਿਸਾਰੇ ਸਮੇਂ, ਠੀਕ ਹੈ। ਚਲੋ ਇਸ ਸਾਲ ਲਾ ਲਓ ਜਿਹੜਾ ਭਾਦੋ ਦਾ ਮਹੀਨਾ ਲੰਘਿਆ ਹੈ ਨਾ, ਬਾਰਿਸ਼ ਦੇ ਵਿੱਚ ਹੀ ਲੰਘਿਆ।
ਪੰਦਰਾਂ ਵੀਹ ਦਿਨ ਭਾਦੋਂ ਦੇ ਵਿੱਚ ਬਾਰਿਸ਼ ਪਏਗੀ, ਭਾਦੋਂ ਹੁਣ ਜਿਹੜੀ ਉਤਰਨ ਵਾਲੀ ਹੈ। ਜੇ ਗੱਲ ਕਰੀਏ ਪਿਛਲਾ ਪੰਦਰਾਂ ਵੀਹ ਦਿਨ ਬਾਰਿਸ਼ ਦੇ ਵਿੱਚ ਰਹੇ, ਹੁਣ ਪੰਜ ਛੇ ਦਿਨ ਦਾ ਮੌਸਮ ਚੰਗਾ ਲੱਗਿਆ ਹੈਗਾ, ਠੀਕ ਹੈ। ਅਤੇ ਜਿੱਥੇ ਕਿਤੇ ਪ੍ਰੋਬਲਮ ਆਉਂਦੀ ਹੈ ਬਈ, ਤੁਹਾਡੇ ਜੇ ਮੁੰਜਰ ਸੁੱਕ ਗਈ, ਹੁਣ ਸੁੱਕ ਗਈ, ਨਾ ਤਾਂ ਇਹ ਦੇਖੋ ਕੋਈ ਸੁੰਡੀ ਵਾਲੇ ਨਾਲ ਸੈੱਟ ਹੋ ਸਕਦੀ ਹੈ, ਠੀਕ ਹੈ, ਨਾ ਕੋਈ ਐਨ ਪੀ ਕੇ ਨਾਲ ਸੈੱਟ ਹੋ ਸਕਦੀ। ਇਹ ਆਉਣ ਵਾਲੇ ਸਾਲ ਦੇ ਲਈ ਵੀਡੀਓ ਆਪਣੇ ਲਈ ਕੰਮ ਦੇ ਸਕਦੀ ਹੈ ਵੀ ਆਉਣ ਵਾਲੇ ਸਾਲ ਦੇ ਵਿੱਚ ਆਪਾਂ ਐਨ ਪੀ ਕੇ ਕਰ ਲਈਏ ਕੋਈ ਵਧੀਆ, ਜਿੱਥੇ ਆਪਣੇ ਗੋਭ ਦੀ ਸਮੱਸਿਆ ਆਉਂਦੀ ਹੈ ਉੱਥੇ ਜ਼ਿਆਦਾ ਪਹਿਲਾਂ ਹੀ ਆਪਾਂ ਚੰਗੀ ਸਪਰੇਅ ਕਰ ਲਈਏ, ਠੀਕ ਹੈ, ਜਾਂ ਆਪਾਂ ਗੋਭ ਭਰਨ ਤੋਂ ਪਹਿਲਾਂ ਪਦਾਨ ਦਾ ਛਿੱਟਾ ਕਾਟਾ ਪਾਉਣਾ ਜਿਹੜੀ ਆਪਾਂ, ਜਾਂ ਸੁੰਡੀ ਵਾਲੀ ਵਧੀਆ ਵਰਤ ਲਈ, ਜਿਹਦੇ ਨਾਲ ਗੋਭ ਦੀ ਸੁੰਡੀ ਦੀ ਸਮੱਸਿਆ ਜਿਹੜੀ ਨਾ ਆਵੇ, ਠੀਕ ਹੈ। ਇਸ ਤਰ੍ਹਾਂ ਦੇ ਜਿਹੜੇ ਦਾਣੇ ਬਣਦੇ ਆ ਬਈ, ਇਹ ਬਣਦੇ ਹੁੰਦੇ ਆ ਆਪਣੇ ਬਾਰਿਸ਼ ਕਰਕੇ ਹੋ ਜਾਂਦੇ ਆ ਹੈ ਨਾ, ਜਦੋਂ ਮੁੰਜਰਾਂ ਇੱਕ ਦੂਜੇ ਦੇ ਨਾਲ ਘਿਸਰਦੀਆਂ ਨੇ। ਜਿੰਨੀਆਂ ਵੀ ਦੇਖੋ ਮੁੰਜਰਾਂ ਇਹ ਟੁੱਟ ਰਹੀਆਂ ਨੇ, ਇਹ ਗੋਭ ਦੀ ਸੁੰਡੀ ਕਰਕੇ ਨੇ, ਸਪਰੇਅ ਜਿਹੜੀ ਲੇਟ ਕੀਤੀ ਆ। ਆਹ ਦੇਖੋ ਇਸ ਗੋਭ ਦੇ ਵਿੱਚ ਵੀ ਸੁੰਡੀ ਪਈ ਆ, ਠੀਕ ਹੈ। ਸਪਰੇਅ ਆਪਾਂ ਨੇ ਜਿਹੜੀ ਕਰੀ ਇਹਦੇ ਉੱਪਰ ਕਰੀ ਸੀ ਪਰਸੋਂ ਚੌਥੇ, ਠੀਕ ਹੈ। ਐਵੇਂ ਆਪਾਂ ਅੱਜ ਲਾਂਭਾ ਦੇਈ ਜਾਈਏ ਬਈ ਸਾਡੇ ਤਾਂ ਆਹ ਸੁੰਡੀ ਫਿਰਦੀ ਹੈ, ਸਾਡੇ ਆਹ ਫਿਰਦਾ, ਇਹ ਇਸ ਤਰ੍ਹਾਂ ਨਹੀਂ ਹੁੰਦਾ ਹੈਗਾ। ਇਹ ਜਿਹੜਾ ਸਪਰੇਅ ਕਰਨ ਤੋਂ ਪੰਜ ਸੱਤ ਦਿਨ ਦਸ ਦਿਨ ਦਾ ਪਹਿਲਾਂ ਵਾਲਾ ਅਟੈਕ ਹੁੰਦਾ। ਮੈਂ ਘੱਟੋ ਘੱਟ ਜਿੰਨੀਆਂ ਵੀ ਦੇਖੋ ਮੁੰਜਰਾਂ ਤੋੜੀ ਜਾਂਦਾ ਹੈ ਨਾ, ਇਹ ਮੁੰਜਰਾਂ ਤੋੜਨ ਦਾ ਕਾਰਨ ਇਹੀ ਹੈ ਵੀ ਸਮਝ ਸਕੀਏ। ਐਵੇਂ ਕਿਸੇ ਚੰਗੇ ਬ੍ਰਾਂਡ ਨੂੰ ਵਰਤ ਲਿਆ ਤੁਸੀਂ ਨੇ ਹੈ ਨਾ, ਉਹਨੂੰ ਨਿੰਦੀ ਜਾਓ ਬਈ ਇਹਨੇ ਗੋਭ ਦੀ ਸੁੰਡੀ ਨਹੀਂ ਮਾਰੀ, ਇਹ ਨਹੀਂ ਇਹ ਨਹੀਂ ਕੀਤਾ। ਗੋਭ ਸਮੇਂ ਹਮਲਾ ਕੀਤਾ ਸੀ, ਉਦੋਂ ਸਪਰੇਅ ਹੋਈ ਨਹੀਂ, ਜਦੋਂ ਮੁੰਜਰ ਬਾਹਰੇ ਆਉਣ ਲੱਗੇ ਆਪਾਂ ਸਪਰੇਅ ਕਰ ਲਈ। ਸਪਰੇਅ ਕਰਨ ਤੋਂ ਬਾਅਦ ਆਪਾਂ ਨੂੰ ਚਿੱਟੀਆਂ ਮੁੰਜਰਾਂ ਦਿਖਾਈ ਦੇਣ ਲੱਗ ਗਈਆਂ। ਇਹ ਨਹੀਂ ਹੁੰਦਾ ਸੁੰਡੀ ਬਾਈ ਤੁਰਤ 'ਤੇ ਜਿਹੜੀ ਗੋਭ ਨੂੰ ਕੱਟੂਗੀ, ਠੀਕ ਹੈ। ਜਦੋਂ ਮੁੰਜਰ ਗੋਭ ਦੇ 'ਚ ਤਿਆਰ ਹੋ ਗਈ, ਉਹਦੀ ਹੀ ਹਮਲਾ ਕੀਤਾ ਹੋਇਆ, ਉਸ ਤੋਂ ਬਾਅਦ ਸੁੱਕ ਕੇ ਮੁੰਜਰ ਜਿਹੜੀ ਬਾਹਰ ਆਈ ਹੈ। ਧੰਨਵਾਦ।